ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਚੱਠਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜਤਿੰਦਰ ਵੀਰ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਵਾਂਗੇ। ਬਾਕੀ ਕੁਝ ਸੂਈਆਂ ਵਾ, ਕੁਝ ਗੱਭਣਾਂ ਵਾ। ਗੱਭਣ ਆਪਣੀ ਪਾਸ ਕਰਕੇ ਤਸੱਲੀ ਕਰਕੇ ਖੜੋ ਤੇ ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਖਰੀਦੋ ਜੀ।
ਉਹ ਰਸਾ ਕਰ।
ਜੋ ਵੀ ਆ ਸਾਰਾ ਕੁਝ ਆਪ ਵੇਖ ਚਾਖ ਕੇ ਪਸ਼ੂ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ, ਵਧੀਆ।
ਵੇਖ ਗਿਆ ਮਾਲ ਉਦਣ ਵਾਲਾ ਫਿਰ?
ਹਾਂਜੀ ਹਾਂਜੀ।
ਅੱਜ ਵੀ ਮੱਝਾਂ ਚੰਗੀਆਂ ਹੀ ਆ ਨਾ?
ਹਾਂ, ਮੱਝਾਂ ਵੱਡੀਆਂ ਅੱਜ, ਸਤਾਰਾਂ ਅਠਾਰਾਂ ਕਿਲੋ ਵਾਲੀ ਮੱਝ ਆ।
ਠੀਕ ਹੈ, ਚਲੋ ਨਾਮ ਦੱਸ ਦਿਓ ਫਿਰ
ਨਾਂ ਜਤਿੰਦਰ ਸਿੰਘ, ਪਿੰਡ ਚੱਠਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਨੱਬੇ ਪੰਜ ਅਠਾਹਠ ਸਤਾਈ ਸੱਤ ਬਵੰਜਾ।
ਠੀਕ ਹੈ ਜੀ। ਤੇ ਚਲੋ ਫਿਰ ਸ਼ੁਰੂਆਤ ਜਿਹੜੀ ਆ ਇੱਥੋਂ ਹੀ ਕਰ ਲਈਏ, ਪਹਿਲੇ ਨੰਬਰ ਵਾਲੀ ਤੋਂ ਹੀ। ਚੰਗੇ ਕੱਦ ਕਾਠ 'ਚ ਆ,
ਇਹਦੇ ਦਿਨ ਅੱਜ ਵੀਰ ਜੀ ਪੂਰੇ ਹੋ ਗਏ ਆ,
ਦਿਨ ਪੂਰੇ ਹੋ ਗਏ ਇਹਦੇ ਤੇ ਬਾਕੀ ਤਿਆਰ ਵੀ ਥੱਲੇ ਪੂਰੀ ਹੋ ਗਈ ਆ, ਬਸ ਇੱਕ ਦੋ ਦਿਨ ਹੀ ਇਹਨੇ ਖੜਨੇ ਆ।
ਅਜੇ ਵੀ ਤਿੰਨ ਚਾਰ ਦਿਨ ਮਹੀਨੇ ਲੈਣੇ।
ਆਹ ਦੇਖ ਸਕਦੇ ਚੰਗੀ ਗੁਲਾਈ 'ਚ ਤਿਆਰ ਹੋਈ ਹੈ ਜਿਹੜੀ ਪੂਰੀ। ਮਿਲਕਮੇਨ ਵੀ ਚੰਗੀ ਲੱਗੀ ਆ, ਹਵਾਨਾ ਗਾਂ ਨੂੰ ਵੀ ਚੰਗਾ ਤੇ ਹਵਾਨਾ ਪਛਾਣ ਨੂੰ ਵੀ ਚੰਗਾ।
ਗਾਂ ਨੂੰ ਵੇਖੋ ਕਿੱਦਾਂ ਬਣੀ ਆ।
ਤੇ ਕਿੰਨਾ ਕੁ ਦੁੱਧ ਵੀਰ ਜੀ ਭਰੀ ਜਾਊਗੀ ਇਹ?
ਦੁੱਧ ਵੀਰ ਜੀ ਸਤਾਰਾਂ ਅਠਾਰਾਂ ਕਿਲੋ ਦਾ ਰਿਕਾਰਡ ਆ ਤੇ ਤੋਹਫਾ ਜਿਹੜਾ ਕੋਈ ਵੀਰ ਲੈ ਗਿਆ ਤੇ ਜਿੱਡੀ ਇਹ ਮਹੀਂ ਮਿੱਠੀ ਆ ਨਾ, ਇਦਾਂ ਮੈਂ ਥੱਲੇ ਬਹਿ ਜਾਓ, ਅੱਠਾਂ ਮਹੀਨੇ ਤੱਕ ਗੱਭਣ ਨੇ ਦੁੱਧ ਤੱਕ ਸੱਜਣ ਬੰਦਿਆਂ ਕੋ ਮੈਂ ਲਈ ਏ।
ਅੱਛਾ ਅੱਛਾ, ਤੇ ਉਸ ਤਰ੍ਹਾਂ ਕਿੰਨਾ ਕੁ ਦੁੱਧ ਸਿਆਲਾਂ 'ਚ ਭਰੀ ਜਾਊਗੀ?
ਹਾਂਜੀ, ਦੁੱਧ ਵੀ ਜੀ ਸਤਾਰਾਂ ਅਠਾਰਾਂ ਕਿਲੋ ਭਰਨਾ ਇਹਨੇ।
ਲਿਆਓ ਫਿਰ ਤੋਰੋ ਇੱਕ ਵਾਰੀ ਨੂੰ।
ਥਣ ਥੁਣ ਵੇਖੋ ਕਿੱਡਾ ਸੋਹਣਾ ਲੱਗਾ। ਮਹੀਂ ਠੰਡੀ ਹੱਥੀ ਆਉਣੀ ਆ, ਵੱਡੀ ਮਹੀਂ ਆ।
ਵੱਡੀਆਂ ਮੱਝਾਂ 'ਚ ਆ ਜਿਹੜੀ
ਵੇਖੋ ਥੱਲੇ
ਇਹ ਆ ਵੀ ਜੇ ਸੁਣਦਿਆਂ ਸੁਣਦਿਆਂ ਜੇ ਹੋਰ ਤਿਆਰ ਹੋ ਜਾਣੀ ਆ। ਬੜੇ ਸ਼ਾਂਤ ਜਿਹੇ ਸੁਭਾਅ ਦੀ ਮੱਝ ਆ ਜਿਹੜੀ, ਉਸ ਤਰ੍ਹਾਂ ਵੀ ਠੰਡੀ ਆ।
ਏਦਾਂ ਬਹਿ ਜਾਓ ਖੁੱਲੀ ਛੱਡ ਕੇ, ਭਾਵੇਂ ਥੱਲੇ ਬੈਠਾ ਰਹੇ ਕੋਈ। ਇਹ ਗੁੰਦਾਂ ਆਉਂਦੀਆਂ ਆ।
ਛੱਡ ਦੋ ਵੀਰ ਜੀ ਇੱਕ। ਹਾਂ ਦੇਖ ਸਕਦੇ ਜੀ, ਗਾਵਾਂ ਵਾਂਗੂ ਤਿਆਰ ਹੁੰਦੀ ਹੈ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਵੀਰ ਜੀ ਦਾ ਇੱਕ ਦਸ।
ਅੱਛਾ, ਤੇ ਵਿੱਚੋਂ ਕੋਈ ਮਾਨਤਾ ਨਾ ਪੂਰੇ ਲੱਖ ਦੀ ਦੇ ਦਈਏ।
ਹਾਂਜੀ, ਇੱਕ ਪੰਜ ਦੀ ਦਵਾਂਗੇ, ਦੇ ਦਾਂਗੇ।
ਠੀਕ ਹੈ ਜੀ,
ਵੱਡੀ ਮਹੀਂ ਜਿੱਦਾਂ ਸੂਪੀ ਸਵਾ ਲੱਖ ਦੀ ਮਹੀਂ ਵੇਚਾਂਗੇ।
ਠੀਕ ਹੈ। ਤੇ ਆਹ ਜਿਹੜੀ ਸੂਈ ਸਵਾਈ ਆ?
ਇਹਨੂੰ ਹਫ਼ਤਾ ਹੋ ਚੱਲਿਆ, ਹਫ਼ਤੇ ਛੇ ਸੱਤ ਦਿਨ ਹੋ ਗਏ ਸੂਈ ਨੂੰ, ਮਗਰ ਕੱਟੀ ਜੇ।
ਅੱਛਾ,
ਦੁੱਧ ਵੀਰ ਜੀ ਲੀਟਰ ਮਰਵਾ ਕੇ ਤੇਰਾਂ ਲੀਟਰ ਹੋਊਗਾ ਥੱਲੇ, ਪਰ ਬਾਰਾਂ ਕਿਲੋ ਦੀ ਗਰੰਟੀ ਤੇ ਮਹੀਂ ਦੇਣੀ ਹੈ, ਚਵਾ ਕੇ ਦੇਣਾ ਆ, ਉਹ ਤਾਂ ਮਹੀਂ ਨਹੀਂ ਦੇਣੀ।
ਚੋ ਕੇ ਲੈ ਜੇ ਕੋਈ ਜਿਸ ਤਰ੍ਹਾਂ ਮਰਜ਼ੀ। ਅੱਛਾ,
ਖਾਣ ਕਿਤੇ ਚਵਾਈ ਲੱਗੀ ਕਿਤੇ ਕਾਹਨੂੰ ਗਲਾ।
ਥਣ ਵੀ ਚੰਗੇ ਗੈਪ ਤੇ ਜਿਹੜਾ ਇਹਦੇ ਲੱਗੇ ਆ, ਮਿਲਕਮੇਨ ਵੀ ਚੰਗੀ ਹੈ, ਲੋਹੀ ਆ ਮੱਝ ਜਿਹੜੀ।
ਲੋਹੀ ਮਹੀਂ ਆ ਲੋਹੀ, ਝੋਟੀ ਆ ਦੂਜਾ ਸੂਆ ਲੋਹੀ, ਵੇਖੋ ਚੀਜ਼ ਕੀ ਹੈ ਝੋਟੀ।
ਤੋਰੋ ਹਾਂ ਫਿਰ।
ਮਗਰ ਕੱਟੀ ਇਹਦੇ।
ਮਗਰ ਇਹਦੇ ਕੱਟੀ ਆ ਤਰ੍ਹਾਂ। ਇੱਧਰ ਲੈ ਆ ਵੀਰ ਜੀ ਇੱਕ ਵਾਰੀ।
ਬਾਕੀ ਆਹ ਦੇਖ ਸਕਦੇ ਜੀ,
ਥੋੜਾ ਵੇਖੋ
ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਆ, ਤਾਂ ਤਾਜੀ ਸੂਈ ਆ।
ਮਾੜਾ ਜਿਹਾ ਨਾ ਬੱਚਾ ਮੂੰਹ ਮਾਰ ਗਿਆ ਸੀ ਨਵਾਲਦਿਆਂ, ਟੋਕਾ ਤਾਂ ਪਾਇਆ ਕਿ ਚੋਵੇ ਤਸੱਲੀ ਕਰਕੇ ਰੂਮ ਵਰਗੀ ਪੋਲੀ ਧਾਰ ਹੋਊਗੀ, ਕਿਤੇ ਮੋਗਾ ਹੀ ਲਗਾ।
ਠੀਕ ਹੈ, ਠੀਕ ਹੈ। ਬਾਕੀ ਇਹ ਆ ਵੀ ਚਲੋ ਕਈ ਵਾਰੀ ਬੱਚੇ ਲਾਗੇ ਬੰਨਣੇ ਪੈਂਦੇ, ਉਹਦੇ ਕਰਕੇ ਫਿਰ ਬੱਚੇ ਤੋਂ ਬਿਨਾਂ ਤੁਰਦੀ ਵੀ ਘੱਟ ਆ।
ਲੋਹੀ ਝੋਟੀ ਆ, ਬੱਚੇ ਦਾ ਕਰਦੀ ਬੜਾ, ਬੱਚੇ ਕਰਕੇ ਖਲੋਂਦੀ ਨਹੀਂ ਆ,
ਬਾਕੀ ਇਹ ਆ ਵੀ ਥੱਲਿਓਂ ਜਿਹੜੀ ਇਹ ਵੀ ਗਾਵਾਂ ਵਾਂਗੂ ਹੀ ਤਿਆਰ ਹੋਈ ਆ।
ਬਹੁਤ ਚੰਗੀ ਆ।
ਤੇਰਾਂ ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਇਹਦੇ ਕੋਲ ਤਿਆਰ ਆ।
ਬਾਰਾਂ ਤੇਰਾਂ ਲੀਟਰ ਬਣਵਾ ਕੇ ਦੇਵਾਂਗੇ,
ਕੋਈ ਵੀਰ ਆਪਣਾ ਦੋ ਟਾਈਮ ਚੋ ਕੇ ਲੈ ਜੇ ਜਿੱਦ।
ਚੋਗੇ ਤਸੱਲੀ ਕਰਕੇ ਖੜੇ ਜੀ।
ਠੀਕ ਹੈ ਜੀ। ਤੇ ਕਿੰਨਾ ਫਿਰ ਰੱਖਣਾ ਇਹਦਾ ਮੁੱਲ?
ਮੁੱਲ ਤੇ ਇਹਦਾ ਲੱਖ ਜੇ।
ਅੱਛਾ, ਪੰਜ ਹਜ਼ਾਰ ਛੱਡ ਦਈਏ ਇਹਦਾ।
ਹਾਂਜੀ, ਨੱਬੇ ਚ ਦੋ ਛੱਡ ਦਈਏ, ਅਠਾਸੀ ਹਜ਼ਾਰ ਦੀ।
ਅੱਛਾ, ਅਠਾਸੀ ਹਜ਼ਾਰ ਦੀ ਦੇ ਦੇਣੀ। ਠੀਕ ਹੈ ਜੀ। ਆਹ ਦੇ ਸਕਦੇ ਇੱਕ ਵਾਰੀ
ਲੋਹੀ ਝੋਟੀ ਆ, ਵੇਖੋ ਪਿੱਠ ਪੁੜਾ ਕਦਾਂ ਦਾ ਝੋਟੀ ਲਗਾਇਆ।
ਅਠਾਸੀ ਹਜ਼ਾਰ ਦੀ ਸਿਰਫ ਦੇ ਦੇਣੀ ਆ, ਦੁੱਧ ਤੇਰਾਂ ਲੀਟਰ ਕੋਈ ਵੀਰ ਆਪਣਾ ਚੋ ਕੇ ਲੈ ਜੇ।
ਹਾਂ ਹਾਂ ਵੀਰ ਜੀ ਬਾਹਰ ਦੇਣੀ ਚੌਦਾਂ ਪੰਦਰਾਂ ਪੰਦਰਾਂ ਕਿਲੋ ਦੁੱਧ ਦੇਣਾ ਮਹੀਨੇ। ਇਹ ਮੈਲਾ ਮੂਲਾ ਮਾਰਿਆ ਤੇ ਮੈਲਾ ਨਹੀਂ ਮਾਰਿਆ ਜੀ।
ਠੀਕ ਹੈ, ਠੀਕ ਹੈ ਜੀ। ਤੇ ਹੁਣ ਆ ਜਿਹੜੀ ਮੱਝ ਇਹ ਵੀ ਸੂਈ ਸਵਾਈ ਆ,
ਇਹ ਵੀ ਸੂਈ ਦੇ ਮਗਰ ਕੱਟਾ ਜੇ, ਵੀ ਪੰਜਾਂ ਛੇ ਦਿਨਾਂ ਦੀ ਸੂਈ ਜੀ।
ਇਹਦੇ ਮਗਰ ਵੀ ਕੱਟਾ ਹੈ,
ਇਹਦੇ ਕੋਲ ਵੀਰ ਜੀ ਤੇਰਾਂ ਗਿਆ ਜੀ, ਜੋ ਦੀ ਗਿਆਰਾਂ ਲੀਟਰ ਲੀਟਰ ਮਾਰ ਕੇ ਖੜੇ ਚੁਆ ਕੇ ਦੇਣਾ ਇਹਦਾ।
ਤਿਆਰ ਜਿਹੜਾ ਮੌਕੇ ਤੇ।
ਵੱਡੀ ਮਹੀਂ ਆ ਦੁੱਧ ਇਹ ਵੀ ਚੌਦਾਂ ਪੰਦਰਾਂ ਕਿਲੋ ਦਊਗੀ।
ਠੀਕ ਹੈ ਜੀ।
ਵੇਖੋ ਲੇਵਾ
ਆਹ ਦੇਖ ਸਕਦੇ ਜੀ, ਇਹ ਵੀ ਥੱਲਿਓਂ ਚੰਗੀ ਬਣੀ ਆ। ਤੇ ਇਹ ਉਤਰਾ ਕਿੰਨਾ ਕੁ ਦੁੱਧ ਕਰੀ ਜਾਊਗੀ?
ਦੁੱਧ ਵੀਰ ਜੀ ਇਹ ਤੇਰਾਂ ਚੌਦਾਂ ਚੌਦਾਂ ਕਿਲੋ ਤੋਂ ਬਾਹਰ ਦਊਗੀ ਵੀ।
ਤੇਰਾਂ ਕੁ ਲੀਟਰ ਦੇ ਲਾਗੇ ਬੰਨੇ ਦੁੱਧ ਦਿੰਦੇ ਵੀ ਜਿਹੜਾ ਕਹਿੰਦੇ ਵੀ ਚਵਾਈ ਜਾਣਾ।
ਦੂਜੇ ਸੂਏ ਜੇ ਵੀ ਝੋਟੀ ਦੇਖੋ ਕੱਦ ਕਾਠ ਲੇਵਾ ਵੇਖੋ,
ਕੱਦ ਵਜਨ ਚ ਇਹ ਵੀ ਪੂਰੀ ਆ ਜਿਹੜੀ। ਅੱਜ ਮੱਝਾਂ ਤਿੰਨ ਆ, ਤਿੰਨੇ ਹੀ ਭਾਰੀਆਂ ਕੱਦ ਵਜਨ ਵਾਲੀਆਂ ਵਾ, ਦੁੱਧ ਵਾਲੀਆਂ ਮੱਝਾਂ ਵਾ।
ਲੈ
ਇਹ ਇਹੋ ਹੀ ਵਾਧੂ ਇਹਨਾਂ ਦੇ ਗਾੜੀ ਭੈਣ ਚੋਦ।
ਆ ਥਾਣੇ ਦੇ ਵੀ ਦੇਖ ਸਕਦੇ, ਬਾਕੀ ਬਰੀਕ ਬਰੀਕ ਨਾੜਾਂ ਇਹਦੀਆਂ ਦੀਆਂ ਇਸ ਤਰ੍ਹਾਂ ਹੀ ਆ ਦੋਨੋਂ ਪਾਸੇ।
ਲੇਵਾ ਵੇਖੋ ਕਿਦਾਂ ਦਾ ਚੀਰ ਵਾਲਾ।
ਆਹ ਦੇਖ ਸਕਦੇ ਇੱਧਰੋਂ ਵੀ। ਤੇ ਮੁੱਲ ਫਿਰ ਵੀਰ ਜੀ ਇਹਦਾ?
ਮੁੱਲ ਇਹਦਾ ਵੀ ਲੱਖ ਜੀ, ਪਚਾਨਵੇਂ ਦੇ ਦਈਏ, ਅਠਾਸੀ ਹਜ਼ਾਰ ਦੀ ਵੀ, ਪੂਰੇ ਪਚਾਸੀ ਹਜ਼ਾਰ ਦੀ ਇਹਨੂੰ ਚੰਗੀ ਲੱਗਦੀ ਲੈ ਜੇ ਵੀਰ।
ਅੱਛਾ, ਬਾਨਵੇਂ ਹਜ਼ਾਰ ਦੀ ਦੇ ਦਈਏ। ਅੱਛਾ, ਇਹ ਵੀ ਅਠਾਸੀ ਦੀ। ਠੀਕ ਹੈ, ਪਚਾਸੀ ਦੀ ਦੇ ਦੇਣੀ ਆ।
ਹਾਂਜੀ,
ਤੇ ਆਹ ਜਿਹੜੀ ਗਾਂ ਜੇ?
ਇਹ ਸੂਈ ਜੀ ਤਾਂ ਬੱਚਾ ਨਹੀਂ, ਬੱਚਾ ਮਰਿਆ ਵੀਰ ਜੀ, ਕੋਈ ਮਹੀਨੇ ਲਾ ਲੇ, ਡੇਢ ਦੀ ਲਾ ਲੇ।
ਅੱਛਾ ਅੱਛਾ,
ਬਾਕੀ ਦੁੱਧ ਇਹਦੇ ਕੋਲ ਬਾਰਾਂ ਤੇਰਾਂ ਜਿੰਨਾ ਮਰਜ਼ੀ ਕੇ ਦਸ ਕਿਲੋ ਦੀ ਗਰੰਟੀ ਦੇ ਦੇਵਾਂਗੇ।
ਤੋਰੋ ਫਿਰ ਇਹਨਾਂ ਨੂੰ ਇੱਕ ਵਾਰੀ। ਦਸ ਲੀਟਰ ਹੈਗਾ ਪੱਕਾ ਦੁੱਧ, ਤੇ ਦੁੱਧ ਵੀ ਇਹਦਾ ਸੰਘਣਾ ਮੱਝਾਂ ਵਰਗਾ ਹੈਗੀ ਜਿਹੜੀ ਜਰਸੀ ਕ੍ਰੋਸ 'ਚ ਆ।
ਵਾਧੇ ਦੁੱਧ ਦਸ ਕਿਲੋ ਕਰਕੇ ਦੇਵਾਂਗੇ। ਸੰਘਣਾ
ਆ ਜਾਓ ਲੈ ਆਓ ਜੀ।
ਵੱਡੀਆਂ ਗਾਵਾਂ 'ਚ ਆ ਤਰ੍ਹਾਂ ਭਾਰੇ ਪੱਲੇ ਦੀ ਆ ਗਾਂ ਜਰਸੀ ਦੇ ਹਿਸਾਬ ਨਾਲ।
ਦੁੱਧ ਪੰਦਰਾਂ ਕਿਲੋ ਦੇ ਜੂਗੀ, ਦਿਹਾੜੀ ਸਾਂਭਣ ਵਾਲੀ ਆ।
ਤੇ ਮੁੱਲ ਫਿਰ ਇਹਦਾ?
ਮੁੱਲ ਇਹਦਾ ਪੈਂਤੀ ਹਜ਼ਾਰ।
ਤੇ ਯੈਸ ਨੋ ਕਿੰਨੇ ਦੀ ਕਰਨੀ?
ਬੱਤੀ ਹਜ਼ਾਰ ਦੀ।
ਅੱਛਾ, ਕਿ ਤੀਹ ਦੀ ਦੇ ਦਈਏ?
ਹਾਂਜੀ, ਦੇ ਦਾਂਗੇ।
ਆ ਵਧੀਆ ਤੁਹਾਡੇ ਡੰਗਰ ਜਮਾਂ।
ਠੀਕ ਹੈ। ਬਾਕੀ ਇਹ ਆ ਵੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਨਾ ਤਸੱਲੀ ਕਰਕੇ ਖੜੇ।
ਤਸੱਲੀ ਕਰਕੇ ਖੜੇ।
ਤੇ ਇਹਦੇ ਵੀ ਇੱਕ ਵਾਰੀ ਥਣ ਤੁਹਾਨੂੰ ਦਿਖਾ ਦਈਏ ਲਾਗੇ ਤੋਂ।
ਬਾਬੇ ਮੋਟਰ ਬਹਿ ਕਰ ਗੱਡੀ ਆਪਾਂ ਅੱਗੇ ਲਈ।
ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।